ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੀ। ਇੱਥੋਂ ਦੇ ਮਾਣਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਹੁਤ ਵੱਡੀ ਅੱਜ ਮੀਟਿੰਗ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈਗੀ ਆ। ਇੱਕ ਕ੍ਰਾਈਮ ਨੂੰ ਫੜਨ ਦੇ ਫੜਨ ਦੇ ਲਈ ਬਹੁਤ ਹੀ ਜਲਦੀ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ। ਥਾਣਾ ਸਦਰ ਦੇ ਵਿੱਚ ਪੈਂਦਾ ਹੋਇਆ ਪਿੰਡ ਰਾਮ ਰਾਏਪੁਰ, ਥਾਣਾ ਸਦਰ ਦਾ ਪਿੰਡ, ਸਦਰ ਥਾਣੇ ਦੇ ਐਸਐਚਓ ਸਹਿਬਾਨ ਰਾਜ ਪਲਵਿੰਦਰ ਕੌਰ ਜੀ ਨੇ ਬਹੁਤ ਹੀ ਜਲਦੀ ਇਸ ਕੇਸ ਨੂੰ ਸੁਲਝਾਇਆ। ਡੀਐਸਪੀ ਸਹਿਬਾਨ ਸੁਰਿੰਦਰ ਚਾਂਦ ਜੀ ਦੀ ਟੀਮ, ਸੀਏ ਸਟਾਫ ਅਵਤਾਰ ਸਿੰਘ ਜੀ ਦੀ ਰਹਿਨੁਮਾਈ ਦੇ ਥੱਲੇ ਟੀਮ ਨੇ ਬਹੁਤ ਜਲਦੀ ਇਸ ਕੇਸ ਨੂੰ ਸੁਲਝਾਇਆ। ਇਹ ਵਿਅਕਤੀਆਂ ਦੇ ਅੰਦਰ ਆਪਸ ਦੇ ਵਿੱਚ ਝਗੜਾ ਹੋਇਆ ਕੁਝ ਪੈਸਿਆਂ ਨੂੰ ਲੈ ਕੇ, ਪੈਸਿਆਂ ਨੂੰ ਲੈ ਕੇ ਝਗੜਾ ਵੱਧਦਾ ਗਿਆ ਤੇ ਉਸੇ ਦੌਰਾਨ ਹੀ ਵਿਅਕਤੀ ਦਾ ਕਤਲ ਹੋ ਜਾਂਦਾ। ਉਸ ਦੇ ਮਾਮਲੇ ਦੇ ਵਿੱਚ ਅੱਜ ਮੀਟਿੰਗ ਸੱਦੀ ਗਈ ਨਹੀਂ ਸੱਦੀ ਗਈ ਆ। ਐਸਐਸਪੀ ਸਹਿਬਾਨ ਉਸ ਮੀਟਿੰਗ ਦੇ ਬਾਰੇ ਕੀ ਕਹਿ ਰਹੇ ਨੇ, ਕੀ ਦੱਸ ਰਹੇ ਨੇ, ਕੀ ਮਸਲਾ ਹੈ ਉਸ ਮੀਟਿੰਗ ਦਾ, ਉਹਦੀ ਮੁਲਾਕਾਤ ਜਿਹੜੀ ਹੈਗੀ ਆ ਮਾਨਯੋਗ ਅਫਸਰ ਸਹਿਬਾਨਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ, ਤਾਂ ਡਿਸਟ੍ਰਿਕਟ ਐਸਪੀਐਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ। ਇਸੇ ਲੜੀ ਦੇ ਵਿੱਚ ਇੱਕ ਤੀਹ ਤਰੀਕ ਨੂੰ ਇੱਕ ਮਰਡਰ ਵਿਜੇ ਕੁਮਾਰ ਦਾ ਹੋਇਆ ਪਿੰਡ ਰਾਮਰਾਏਪੁਰ ਦੇ ਵਿੱਚ। ਉਸ ਦੇ ਵਿੱਚ ਇੱਕ ਮੁਕੱਦਮਾ ਨੰਬਰ ਸਤਾਨਵੇਂ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਰਜਿਸਟਰ ਕੀਤਾ ਗਿਆ। ਉਸ ਦੇ ਵਿੱਚ ਸਾਡੀ ਟੀਮਾਂ ਬਣਾਈਆਂ ਗਈਆਂ, S P investigation, D S P investigation, D S P Nawanshahr, S H O Sadar, ਨਾਲ ਸੀਆਈਏ ਅਵਤਾਰ, ਸੀਆਈਏ ਇੰਚਾਰਜ ਅਵਤਾਰ। ਇਹਨਾਂ ਟੀਮਾਂ ਨੇ ਬਹੁਤ ਹੀ ਮਿਹਨਤ ਕੰਮ ਕਰਦੇ ਹੋਏ ਜਿਹੜੇ ਇਹਦੇ ਦੋਸ਼ੀ ਸੀਗੇ, ਪੰਜ ਦੋਸ਼ੀ ਸੀ, ਉਹਦੇ ਵਿੱਚੋਂ ਤਿੰਨ ਨੂੰ ਅਰੈਸਟ ਕਰ ਲਿਆ। ਇਹਨਾਂ ਪੰਜਾਂ ਦੋਸ਼ੀਆਂ ਦੇ ਨਾਮ ਅੰਗਰੇਜ਼ ਚੰਦ ਹੈਗਾ, ਇਹ ਸਦਰ ਨਵਾਂਸ਼ਹਿਰ ਦਾ ਰਹਿਣ ਵਾਲਾ ਹੈ, ਇਹਨੂੰ ਅਰੈਸਟ ਕੀਤਾ ਗਿਆ। ਦੂਜਾ ਗੁਲਸ਼ਨ ਕੁਮਾਰ, ਇਹ ਵੀ ਸਦਰ ਨਵਾਂਸ਼ਹਿਰ ਮਜਾਰਾ ਖੁਰਦ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕੀਤਾ ਗਿਆ। ਤੀਸਰਾ ਸੁਨੀਲ ਕੁਮਾਰ, ਇਹਨੂੰ ਵੀ ਅਰੈਸਟ ਕੀਤਾ ਗਿਆ। ਜਿਹੜੇ ਦੂਜੇ ਦੋ ਦੋਸ਼ੀ ਹੈ, ਉਹ ਅਜੇ ਅਰੈਸਟ ਕਰਨੇ ਬਾਕੀ ਹੈਗੇ ਆ। ਇਹਦੇ ਵਿੱਚ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੋਂ ਪੁੱਛਗਿੱਛ ਕੀਤੀ ਜਾਏਗੀ। ਜਿਹੜਾ ਵੈਪਨ ਸੀਗਾ, ਇਹਨਾਂ ਨੇ ਇੱਕ ਗੰਡਾਸੇ ਦਾ ਤੇ ਦਾਤਰ ਦਾ ਯੂਜ਼ ਕੀਤਾ ਉਹਨੂੰ ਮਾਰਨ ਦੇ ਲਈ, ਉਹਨੂੰ ਵੀ ਰਿਕਵਰ ਕਰਵਾਇਆ ਜਾਵੇਗਾ।
ਮਾਰਨ ਦਾ ਕਾਰਨ ਕੀ ਸੀ?
ਇਹਨਾਂ ਦਾ ਜੋ ਹੁਣ ਤੱਕ ਸਾਹਮਣੇ ਆਇਆ, ਇਹਨਾਂ ਦੀ ਪੈਸਿਆਂ ਦੇ ਲੈਣ ਦੇਣ ਪਿੱਛੇ ਪਹਿਲਾਂ ਉਨੱਤੀ ਤਰੀਕ ਨੂੰ ਬਹਿਸਬਾਜ਼ੀ ਹੋਈ ਸੀ, ਫਿਰ ਤੀਹ ਤਰੀਕ ਨੂੰ ਫੋਨ ਦੇ ਉੱਤੇ ਬਹਿਸਬਾਜ਼ੀ ਹੋਈ। ਤਾਂ ਇਹੀ ਜਿਹੜਾ ਮੇਨ ਸਤਨਾਮ ਸ਼ਾਮਾ ਹੈਗਾ ਦੋਸ਼ੀ ਇਹਦੇ ਵਿੱਚ, ਉਹਨੇ ਜਾ ਕੇ ਆਪਣੇ ਫਾਦਰ ਨੂੰ ਦੱਸਿਆ, ਉਹਦਾ ਫਾਦਰ ਅੰਗਰੇਜ਼ ਹੈਗਾ ਜਿਹੜਾ ਅਰੈਸਟ ਹੋ ਚੁੱਕਿਆ, ਤੇ ਨਾਲ ਜਿਹੜੇ ਤਿੰਨ ਦੋਸ਼ੀ ਹੋਰ ਨੇ, ਇਹਨਾਂ ਨੇ ਮਿਲ ਕੇ ਜਿਹੜਾ ਆ ਕੇ ਉਹਦੇ ਪਿੰਡ ਦੇ ਵਿੱਚ ਰਾਮਰਾਏਪੁਰ ਦੇ ਵਿੱਚ ਮੋਟਰ ਦੇ ਉੱਤੇ ਉਹਦਾ ਕਤਲ ਕਰ ਦਿੱਤਾ।
ਕਿੰਨੇ ਪੈਸੇ ਲੈਂਦੇ ਸੀ?
ਇਹਨਾਂ ਦਾ ਜੋ ਹਜੇ ਤੱਕ ਪਤਾ ਲੱਗਿਆ ਕਿ ਜ਼ਿਆਦਾ ਨਹੀਂ ਸੀ, ਥੋੜੇ ਪੈਸੇ ਦਾ ਲੈਣ ਦੇਣ ਸੀਗਾ, ਬਟ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਜਿਹੜੀ ਉਹ ਜ਼ਿਆਦਾ ਹੋਈ ਤੇ ਤਲਕ ਦੇ ਵਿੱਚ ਆ ਕੇ ਇਹਨਾਂ ਨੇ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇਦਾਰੀ ਤਾਂ ਨਹੀਂ ਹੈ?
ਨਹੀਂ, ਇਹ ਆਪਸ ਦੇ ਵਿੱਚ ਪੁਰਾਣੇ ਜਾਣਦੇ ਹੈਗੇ ਨੇ, ਪੁਰਾਣੇ ਦੋਸਤ ਨੇ, ਇਹ ਪੁਰਾਣੇ ਜਾਣਦੇ ਸੀ, ਇੱਕ ਦੂਜੇ ਨੂੰ ਮਿਲਦੇ ਗਿਲਦੇ ਵੀ ਸੀ, ਬਟ ਕਿਸੇ ਗੱਲ ਪਿੱਛੇ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਰੌਲਾ ਪੈ ਗਿਆ।
ਦੋਸਤ ਹੈ ਜੀ, ਤੇ ਫਿਰ ਪੈਸੇ ਕਿਸ ਚੀਜ਼ ਦੇ ਹੋ ਸਕਦੇ?
ਨਹੀਂ, ਇਹਨਾਂ ਨੇ ਕਿਸੇ ਵੀ ਚੀਜ਼ ਦੇ, ਇਹ ਤਾਂ ਨਹੀਂ ਹਜੇ ਗੱਲ ਕਲੀਅਰ ਹੈਗੀ ਕਿਸ ਚੀਜ਼ ਦੇ ਪੈਸੇ ਸੀਗੇ, ਕੋਈ ਉਧਾਰ ਹੋ ਸਕਦਾ, ਕੁਝ ਹੋ ਸਕਦਾ। ਹੁਣ ਇਹਨਾਂ ਨੂੰ ਰਿਮਾਂਡ ਤੇ ਅਸੀਂ ਲਿਆਵਾਂਗੇ, ਉਸ ਤੋਂ ਬਾਅਦ ਜਿਹੜੀ ਗੱਲ।
ਮੁੱਢਲੀ ਪੁੱਛ ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਨਹੀਂ ਆਇਆ ਕਿਸ ਚੀਜ਼ ਦੇ ਪੈਸੇ?
ਹਾਂਜੀ, ਅੱਜ ਹਜੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਨ ਤੋਂ ਬਾਅਦ ਜਦੋਂ ਰਿਮਾਂਡ ਮਿਲੇਗਾ ਉਸ ਤੋਂ ਬਾਅਦ ਜਿਹੜੀ ਗੱਲ ਆ ਉਹ ਕਲੀਅਰ ਹੋਏਗੀ।
ਸਰ, ਕੱਲ ਇੱਕ ਲੜਕੇ ਦਾ ਨਾਮ ਆ ਰਿਹਾ ਸੀ ਬਾਰ-ਬਾਰ, ਪੰਮਾ, ਜਿਸ ਨੇ ਘਰ ਜਾ ਕੇ ਇਤਲਾਹ ਕੀਤਾ ਸੀਗਾ, ਜਿਹੜਾ ਜਿਸ ਦੀ ਮੌਤ ਹੋਈ ਹੈ, ਕਤਲ ਹੋਇਆ, ਉਹਦਾ ਕੀ ਰੋਲ ਹੈ ਜਿਸ ਪੂਰੇ?
ਇਹ ਡਰੱਗ
ਇਹ ਜਿਹੜਾ ਕਤਲ ਹੋਇਆ ਜੀ, ਇਹ ਪੰਮੇ ਦੀ ਮੋਟਰ ਤੇ ਹੀ ਹੋਇਆ। ਜਦੋਂ ਵਿਜੇ ਕੁਮਾਰ ਦਾ ਕਤਲ ਹੋਇਆ ਤਾਂ ਵਿਜੇ ਕੁਮਾਰ ਤੇ ਪੰਮਾ ਮੋਟਰ ਤੇ ਹੀ ਹਾਜ਼ਰ ਸੀਗੇ, ਤਾਂ ਜਦੋਂ ਇਹ ਕਤਲ ਕਰਨ ਆਏ ਤਾਂ ਜਦੋਂ ਉਹਨਾਂ ਨੇ ਵਿਜੇ ਦੇ ਉੱਤੇ ਜਿਹੜਾ ਇਹ ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਸਰ, ਡਰ ਕੇ ਭੱਜ ਗਏ ਕਿ?
ਇਹ ਇਹਦਾ ਵਿੱਚ ਹੈਗਾ। ਬਿਲਕੁਲ ਜੀ ਬਿਲਕੁਲ, ਡਰ ਕੇ ਉੱਥੋਂ ਮੌਕੇ ਤੋਂ ਭੱਜ ਗਿਆ।
ਸਰ, ਕੋਈ ਡਰੱਗ ਤਾਂ ਨਹੀਂ?
ਨਹੀਂ, ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਹੈ।
ਇਹ ਸੁਣਨ 'ਚ ਆਇਆ ਕਿ ਡਰੱਗਸ ਦਾ ਵੀ ਕੋਈ ਆਦੀ ਸੀ ਸ਼ਾਇਦ ਜਿਹੜਾ।
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ, ਬਟ ਇਹਨਾਂ ਨੂੰ ਅਸੀਂ ਰਿਮਾਂਡ ਤੇ ਲਿਆ, ਜੇ ਕੁਝ ਇਦਾਂ ਦਾ ਨਿਕਲਿਆ ਤੁਹਾਨੂੰ ਉਦਾਂ ਇਨਫੋਰਮ ਕਰ ਦੇਵਾਂਗੇ।
ਮ੍ਰਿਤਕ ਦਾ ਉਮਰ ਕਿੰਨੀ ਹੈ ਸਰ?
ਸਰ, ਪੋਸਟਮਾਰਟਮ ਹੋਇਆ ਮ੍ਰਿਤਕ ਦਾ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ, ਪੋਸਟਮਾਰਟਮ।
ਕੀ ਉਹਦੇ ਵਿੱਚ ਇਹ ਜਾਂਚ ਕੀਤੀ ਜਾਏਗੀ ਕਿ ਉਹ ਡਰੱਗ ਲੈਣ ਦਾ ਆਦੀ ਸੀ ਜਾਂ ਨਹੀਂ ਸੀ?
ਉਮਰ ਕਿੰਨੀ ਮ੍ਰਿਤਕ ਦਾ ਸਰ?
ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਉਂਦਾ ਜੀ, ਕੋਈ ਡਰੱਗਸ ਵਾਲੀ ਗੱਲ ਆ, ਤਾਂ ਬਿਲਕੁਲ ਇਹ ਜਾਂਚ ਵੀ ਕਰਵਾਵਾਂਗੇ ਜੀ।
ਉਮਰ ਕਿੰਨੀ ਮ੍ਰਿਤਕ ਦਾ ਸਰ?
ਇਹਦੀ ਪੈਂਤੀ ਸਾਲ ਉਮਰ ਸੀਗੀ ਜੀ ਮ੍ਰਿਤਕ ਦੀ।
ਸਰ, ਇਹ ਇਹਨੂੰ ਘਰੋਂ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪ ਹੀ ਇਹ ਸਰੋਸਰੀ ਮੋਟਰ ਤੇ ਗਏ?
ਨਹੀਂ ਨਹੀਂ, ਇਹਨਾਂ ਦੀ ਵੈਸੇ ਫੋਨ ਤੇ ਜ਼ਰੂਰ ਗੱਲਬਾਤ ਹੋਈ, ਝਗੜਾ ਹੋਇਆ, ਬਟ ਇਹ ਮੋਟਰ ਤੇ ਹਾਜ਼ਰ ਸੀਗੇ ਜੀ, ਉੱਥੇ ਆ ਕੇ ਇਹਨਾਂ ਦਾ ਝਗੜਾ ਹੋਇਆ।
ਰਿਮਾਂਡ ਲਿਆ ਜਾਏਗਾ ਸਰ?
ਬਿਲਕੁਲ ਜੀ, ਅੱਜ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ, ਅਗਲੀ ਜੋ ਤਫਤੀਸ਼ ਹੈ ਉਹਨੂੰ ਅਸੀਂ ਕਰਾਂਗੇ।
ਸੈਕਸ਼ਨ ਨਵਾਂ ਜਿਹੜਾ ਬੀਐਨਐਸ ਆਇਆ, ਉਸ ਦੇ ਤਹਿਤ ਮਾਮਲਾ ਦਰਜ ਹੈ।
ਹਾਂਜੀ, ਜਿਹੜਾ ਇੱਕ ਸੌ ਤਿੰਨ ਬੀ ਐਨ ਐਸ, ਜਿਹੜਾ ਨਵਾਂ ਬੀ ਐਨ ਐਸ ਆਇਆ, ਉਹਦੇ ਤਹਿਤ ਹੀ ਇਹ ਪਰਚਾ ਦਰਜ ਕੀਤਾ ਗਿਆ ਜੀ।
ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ।